ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ, ਮਾਰਨਿੰਗ ਦੇ 9 ਵੱਜ ਗਏ ਨੇ। ਆਪਣੇ ਗੁਰਦੁਆਰਾ ਸਾਹਿਬ ਹੈਗਾ ਜੀ, ਅਖੰਡ ਪਾਠ ਜੀ ਦੇ ਭੋਗ ਪੈਣਗੇ ਅੱਜ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ, ਆਪਾਂ ਉੱਥੇ ਜਾਂਦੇ ਹਾਂ। ਹੁਣ ਤੱਕ ਭੱਜ ਭਜਈਆ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਹਨਾ ਕੰਮ ਕੀਤੇ। ਸਰਦਾਰ ਜੀ ਸਵੇਰ ਦੇ ਗਏ ਹੋਏ ਨੇ ਸੇਵਾ ਕਰਨ ਤੇ ਬੀਬੀ ਵੀ ਗਈ ਹੋਈ ਹੈ ਸੇਵਾ ਕਰਨ। ਤੇ ਅਸੀਂ ਹੁਣ ਘਰ ਦੇ ਕੰਮ ਜਿਹੜੇ ਨੇ ਉਹ ਨਿਬੇੜ ਲਏ ਨੇ। ਹੁਣ ਅਸੀਂ ਜਾਂਦੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਭੋਗ ਪੈਂਦਾ। ਬਾਬਾ ਭੋਗ ਤਾਂ ਪੈ ਗਿਆ, ਅਰਦਾਸ ਰਹਿੰਦੀ ਹੈ ਹਜੇ, ਬਾਬਾ ਜੀ ਕਥਾ ਕਰੀ ਜਾਂਦੇ ਨੇ ਤੇ ਭੋਗ ਪੈਣਗੇ 9:30 ਵਜੇ। ਤੇ ਹੁਣ ਵੱਜ ਗਏ 9, ਅਸੀਂ ਜਾਂਦੇ ਹਾਂ ਤੇ ਬਾਣੀ ਦਾ ਆਨੰਦ ਮਾਣ ਲਾਂਗੇ। ਜੇ ਕੋਈ ਤਿਲ ਭਰ ਸੇਵਾ ਨਸੀਬਾਂ 'ਚ ਹੋਈ, ਉਹ ਕਰ ਲਾਂਗੇ। ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਕੇ ਮਿਲਾਂਗੇ ਤੇ ਜੋ ਵੀ ਆਪਾਂ ਦਿਨ ਭਰ ਦੇ ਕੰਮ ਤੇ ਵਿਆਹ ਦੀਆਂ ਤਿਆਰੀਆਂ ਕਰਾਂਗੇ ਆ ਕੇ। ਤੇ ਵਿਆਹ ਹੈਗਾ ਹੁਣ ਬਸ, ਅੱਜ ਤੋਂ ਵਿਆਹ ਸ਼ੁਰੂ ਹੋ ਗਿਆ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਆ ਕੇ। ਆਪਾਂ ਨੇ ਗੁਰੂ ਘਰ ਜਾ ਆਏ ਭੋਗ ਤੇ। ਕੱਪੜੇ ਤਾਂ ਅਸੀਂ ਧੋ ਗਏ ਸੀਗੇ, ਸੁੱਕਣੇ ਪਾਉਣ ਵਾਲੇ ਰਹਿੰਦੇ ਸੀਗੇ, ਜਾਣੀ ਕਿ ਵੀ ਸੁੱਕਣੇ ਪਾਉਣ ਵਾਲੇ ਰਹਿੰਦੇ ਸੀਗੇ। ਤੇ ਹੁਣ ਮੈਂ ਸੁੱਕਣੇ ਪਾ ਦੂੰਗੀ ਬਸ, ਫਿਰ ਆਪਾਂ ਤਿਆਰੀ ਕਰਦੇ ਹਾਂ। ਕੱਪੜਾ ਲੀੜਾ ਹੁਣ ਕਿਸੇ ਇਹ ਲੱਭਣੇ ਪੈਣਗੇ ਇੱਕੋ ਜਿੱਕੋ ਦੋ ਦੋ ਕੱਪੜੇ, ਦੋ ਗੇੜਿਆਂ 'ਚ ਸੁਕਾਏ ਨੇ, ਕੋਈ ਕਿਹੜੇ ਗੇੜੇ 'ਚ ਆ ਗਿਆ, ਕੋਈ ਕਿਹੜੇ ਗੇੜੇ 'ਚ। ਮਾਸੀ ਦੇ ਰਿਸ਼ਤੇਦਾਰ ਆ ਗਏ। ਲੱਗ ਗਈਆਂ ਕੁਰਸੀਆਂ ਜਿਹੀਆਂ ਖੜਕਣ। ਇਹ ਨਾ ਹੁਣ ਤਰੇਲ ਜਿਹੀ ਬਾਹਲੀ ਪਈ ਸੀ ਕੁਛ, ਮੈਨੂੰ ਐ ਹੋ ਗਿਆ, ਮੈਂ ਕਿਹਾ ਅਸੀਂ ਦਿਨ ਘੱਟ ਹਨਾ ਕਥਾ ਸੁਣ ਲਾਂਗੇ, ਕਥਾ ਹੋਣ ਲੱਗ ਗਈ ਸੀ ਤੇ ਤਾਂ ਕਰਕੇ ਮੈਂ ਸੁੱਕਣੇ ਨਹੀਂ ਪਾ ਗਈ। ਨਹੀਂ ਚੱਲ ਹੁਣ ਪੈ ਗਏ, ਸੁੱਕ ਜਾਣਗੇ। ਕੰਮ ਆਪਣੇ ਸਾਰੇ ਤਕਰੀਬਨ ਕਰ ਲਏ ਨੇ ਆਪਾਂ ਨੇ, ਕੱਲੇ ਕੱਪੜੇ ਹੀ ਰਹਿੰਦੇ ਸੁੱਕਣੇ ਪਾਉਣ ਵਾਲੇ, ਬਾਕੀ ਤਾਂ ਆਪਾਂ ਨਿਬੇੜ ਗਏ ਸੀਗੇ।
ਚਲੋ ਜੀ, ਆਪਾਂ ਕੱਪੜੇ ਸੁੱਕਣ ਪਾ ਦਈਏ, ਫਿਰ ਮਿਲਦੇ।
लेकर आयो।
ਦੇਖੋ ਹੁਣ ਤੇਰੇ ਨਾਪ ਹੈ।
ਮੇਰਾ।
ਆਮਣੀ ਦੇ ਵੀ ਆ ਗਏ।
ਸਭ ਦੇ ਆ ਗਏ।
ਆ ਤਾਂ ਆਮਣੀ ਦਾ ਹੀ ਹੈਗਾ।
ਹਾਂ, ਆਹ ਹਰਪ੍ਰੀਤ ਦਾ, ਰਾਜ ਦੀ ਨਾਪ ਵਾਲੀ ਆ, ਨਵੀ ਦਾ ਨਾਪ ਆ।
ਨਾਪ ਵਾਲੇ
ਆਪਣੇ ਕੱਢ ਲਾ, ਉਹਨਾਂ ਦੇ ਉਧਰ ਹੀ ਫੜਾ।
ਉਹ ਫੜਾਊਂ, ਹੋਰ ਕੀ ਮੈਂ ਕੱਢੂ।
ਆਈ ਕਹਿੰਦੀ ਆ, ਮੈਂ ਕਿਹਾ ਉਹਨਾਂ
ਮੈਂ ਤਾਂ ਆਪ ਹੀ ਕੱਢਦੀ।
ਆ ਆਮਣੀ ਦਾ।
ਭੂਆ ਜੀ ਦਾ ਇਹ। ਟਿੱਕੀ ਵਾਲੀਆਂ ਕੁੜੀਆਂ ਕਿੱਦੇ ਆਉਣਗੀਆਂ?
ਨਵੀ ਦੇ ਇੱਕ ਸਲਵਾਰ ਰਹਿ ਗਈ, ਹਾਂ। ਕਮੀਜ਼ ਹੈ।
ये मेरा है।
ਇਹ ਤਾਂ ਗੁਰਮਨ ਦਾ।
ਹਾਂ, ਮੈਂ ਕਦੋਂ ਕਹਿੰਦੀ ਆ?
ਲੈ, ਆਏਂ ਕਹਿੰਦੀ ਵੀ ਇਹ ਤਾਂ ਨਵੀਂ।
ਮੈਨੂੰ ਪਤਾ ਵੀ ਇਹ ਤਾਂ ਗੁਰਮਨ ਦਾ, ਮੈਂ ਬਾਹਰ ਨਵੀ ਕਹਿੰਦੀ ਇੱਕ ਸਲਵਾਰ ਰਹਿ ਗਈ ਉੱਥੇ।
ਅੱਛਾ, ਮੈਂ ਕਿਤੇ ਇਹਦੇ ਨਾਲ ਦੀ ਕਹਿੰਦੀ ਆ।
ਮੇਰਾ ਸੂਟ ਹੈ ਚਿੱਟਾ।
ਆਹ ਤਾਂ ਬਸ ਉਹਨਾਂ ਦੀ ਰਹਿ ਗਈ ਹੋਣੀ।
ਲੈ ਭੈਣੇ, ਸਾਂਭ ਲਓ। ਸੋਡਾ ਇੱਕ ਪਹਿਲਾਂ ਆ ਗਿਆ ਤੇ ਨਾਪ ਵਾਲਾ ਸੋਡਾ।
ਆਹ ਦੇ ਆ ਗਏ ਥੱਲੇ।
ਵਿਆਹ ਇੱਕ ਦਿਨ ਦਾ, ਕੱਪੜੇ ਮਹੀਨਾ ਹੋ ਗਿਆ ਗਾਹ ਪੈਂਦੇ ਨੂੰ। ਆ ਨਹੀਂ, ਆ ਨਹੀਂ, ਆ।
ਆਹ ਨਵੀ ਦਾ, ਰਾਜ ਦਾ ਇਹ ਰੱਖ, ਉਹਨਾਂ ਦੇ ਵਿੱਚ ਇੱਕ ਪਾਸੇ ਰੱਖ।
ਆ ਗਿੱਲਾ ਹੱਥ ਤੇ ਤੇਰਾ?
ਨਾ, ਮੈਂ ਤਾਂ ਸੁੱਕੇ।
ਉਹ ਕੀ ਲੱਗਿਆ ਪਿਆ ਪਾਣੀ ਜਿਹਾ?
ਇਹ ਤਾਂ ਕੁਛ ਨਹੀਂ।
ਚੱਕ ਗੁਰਮਨ, ਸਾਂਭੋ ਪੁੱਤ, ਆਪਣੇ ਨਾਪ ਵਾਲੇ ਸਾਂਭ ਲਓ।
ਕਮੀਜ਼ ਫੜਾ ਦੇ।
ਕਾਲਾ ਕਮੀਜ਼।
ਪ੍ਰੈਸ ਕਰਨੀ ਰਹਿੰਦਾ ਨਵੀ ਦਾ।
ਲੈ ਪੁੱਤ, ਆਹ ਸਾਂਭ ਲਓ। ਚੱਲੀਏ ਆਪਾਂ। ਲੋ ਜੀ, ਸਲਾਈ ਵਾਲੇ ਕੱਪੜੇ ਆ ਗਏ ਸੁਖਮਨ ਹੋਰਾਂ ਦੇ। ਤੇ ਮੈਂ ਤਾਂ ਵਿਆਹ ਤੋਂ ਮਗਰੋਂ ਸਮਾਊਂ, ਜਿਹੜਾ ਮੂਹਰੇ ਵਿਆਹ ਹੋਊ ਉਦੋਂ ਨੂੰ ਸਿਉਂਤਾ ਜਾਊਗਾ। ਤੇ ਹੁਣ ਸਰਦਾਰ ਜੀ ਮੇਰੀ ਦਵਾਈ ਵੀ ਫੜ ਲਏ, ਦਵਾਈ ਲੈ ਕੇ ਅਸੀਂ ਜਾਂਦੇ ਆਂਗੇ ਹਨਾ ਮਹਿੰਦੀ ਲਵਾਉਣ। ਸੁਖਮਨ ਹੋਰਾਂ ਨੇ ਮਹਿੰਦੀ ਦਾ ਜੀ ਜਿਹਾ ਕਰਦਾ, ਕਹਿੰਦੀ ਮੰਮਾ, ਮੈਂ ਚੱਲ ਤੁਸੀਂ ਲਵਾ ਲਓ। ਤੇਰੇ ਬਾਲ ਸੁੱਕ ਗਏ, ਗੁੱਤ ਕਰਾਂ?
ਆਈ ਪੋਨੀ ਚ ਰਹੇਗੀ।
ਹਲੇ ਗਿੱਲੇ ਨੇ।
ਕਿੱਥੇ ਧਰ ਕੇ ਵੀ ਮੇਰੀ ਦਵਾਈ?
ਆ ਪਈ ਆ, ਜਾਲੀ ਚ ਪਈ ਆ।
ਲਈ ਆਉ ਰਾਜੂ।
ਦਵਾਈ ਲੈ ਕੇ ਜਾਂਦੀ, ਮੈਂ ਤਾਂ ਖੰਘ ਹੀ ਨਹੀਂ ਹਟਦੀ। ਮੈਂ ਤਾਂ ਗੁਰਦੁਆਰੇ ਕੀ ਸਿੜੇ ਬੈਠੀ ਨੂੰ ਖੰਘ ਮਰਨ ਵਾਲੀ ਹੋਈ ਪਈ ਖੰਘ ਨਾਲ।
ਨਹੀਂ, ਤੈਨੂੰ ਤਾਂ ਖੰਘ ਹੈਗੀ ਹੈ ਨਾ ਤਾਂ।
ਲੋ ਜੀ, ਲੋ ਜੀ, ਆਪਾਂ ਆ ਗਿਆ ਮਹਿੰਦੀ ਲਵਾਉਣ ਗੈਰੀ ਕੋਲੋਂ। ਤੇ ਤੁਹਾਨੂੰ ਪਤਾ ਹੀ ਹੈ ਵੀ ਵਿਆਹ ਆਪਣਾ ਸਟਾਰਟ ਬਸ ਹੁਣ ਇੱਕ ਦਿਨ ਦਾ ਹੀ ਹੈ ਵਿਆਹ, ਤਾਂ ਵੀ ਉਹਨਾਂ ਨੇ ਜ਼ਿਆਦਾ ਕਰਿਆ ਨਹੀਂਗਾ ਹਨਾ। ਤੇ ਇਹਨਾਂ ਨੂੰ ਸ਼ੌਂਕ ਸੀਗਾ, ਅੱਜ ਪਹਿਲੀ ਵਾਰੀ ਇਹਨਾਂ ਨੇ ਕਿਹਾ ਹੈ ਕਿ ਇੰਨੇ ਵਿਆਹ ਲੰਘ ਗਏ, ਕਦੇ ਨਹੀਂ ਇਹਨਾਂ ਨੇ ਐ ਕਿਹਾ ਵੀ ਮੰਮਾ ਡੈਡੀ ਅਸੀਂ ਮਹਿੰਦੀ ਲਵਾਉਣੀ ਹੈਗੀ। ਐਤਕੀਂ ਇਹਨਾਂ ਨੇ ਕਿਹਾ, ਕਹਿੰਦੇ ਡੈਡੀ ਮੈਂ ਮੰਮੀ ਮਹਿੰਦੀ ਲਵਾ ਲਿਆ ਸਾਡੇ। ਫਿਰ ਮੈਂ ਵੀ ਚਾਅ ਨਾਲ ਆ ਗਈ, ਮੈਂ ਕਿਹਾ ਮੇਰੇ ਧੀਆਂ ਨੇ ਕਦੇ ਨਹੀਂ ਕਿਹਾ ਹੈਗਾ ਮਹਿੰਦੀ ਨੂੰ, ਐਤਕੀਂ ਪਹਿਲੀ ਵਾਰ ਕਿਹਾ ਹੈਗਾ। ਤੇ ਕਹਿੰਦੀ ਮੰਮਾ ਅਸੀਂ ਲਾ ਲਾਂਗੇ। ਮੈਂ ਕਿਹਾ ਉੱਥੋਂ ਵਧੀਆ ਨਹੀਂ ਲੱਗਣੀ, ਚਲ ਆਪਾਂ ਗੈਰੀ ਤੋਂ ਲਵਾ ਲਿਆਵਾਂਗੇ। ਪਰਸੋਂ ਕਿਹਾ ਸੀ ਪਹਿਲਾਂ, ਪਰਸੋਂ ਆਇਆ ਨਹੀਂ ਗਿਆ, ਫਿਰ ਇਹਨਾਂ ਦੀ ਪੜ੍ਹਾਈ ਦਾ ਹੋ ਗਿਆ ਟਿਊਸ਼ਨ ਤੇ।
ਹਾਂ, ਤੁਸੀਂ ਮੈਨੂੰ ਉਦੋਂ ਆਖਿਆ ਸੀ ਗੁਰਦੁਆਰੇ।
ਤੇ ਕੁਛ ਸਕੂਲ ਆਏ ਹੋਏ ਨੇ ਵੀ ਜੇ ਸਾਡੀ 2 ਦਿਨਾਂ ਦੀ ਛੁੱਟੀ ਹੈ ਨਾ, ਹੁਣ ਛੁੱਟੀਆਂ ਛੁੱਟੀਆਂ ਚ ਲੈ ਜੇ ਕਿ ਸਕੂਲ 'ਚ ਥੋੜਾ ਜਿਹਾ ਉਹ ਕਰਦੇ ਨੇ ਹੁਣ ਤਾਂ।
ਇਹ ਬੋਰਡ ਦੀ ਕਲਾਸ ਕਰਕੇ ਵੀ ਕਹਿ ਦਿੰਦੇ ਨੇ ਸਕੂਲ ਵਾਲੇ।
ਬੋਰਡ ਦੀ ਕਲਾਸ ਤੇ ਇਸੇ ਦੀ ਹੈ ਵੀ ਗੁਰਮਨ ਦੀ, ਉਹਦੇ ਤਾਂ ਕਾਹਨੂੰ ਐ, ਉਹ ਤਾਂ 11ਵੀਂ ਚ ਹੀ ਹੈ ਹਜੇ। ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਆ ਗਏ, ਇਹ ਵੀ ਗੁਰਦੁਆਰਾ ਸਾਹਿਬ ਗਏ ਹੋਏ ਸੀਗੇ। ਆ ਕੇ ਫਿਰ ਸਾਡੇ ਕੱਪੜੇ ਕੁੱਪੜੇ ਧੋਤੇ ਪਏ ਸੀ, ਉਹ ਧੁੰਦ ਵਾਲੀ ਸੀ। ਫਿਰ ਮੈਂ ਆ ਕੇ ਕੱਪੜਿਆਂ ਨੂੰ ਪਾਣੀ ਕੱਢ ਕੇ ਪਾ ਕੇ ਸੁਕਾ ਕੇ।
ਇੱਕ ਦਿਨ ਹੀ ਬਾਹਲੇ ਛੋਟੇ ਹੋ ਗਏ, ਕੰਮ ਨਿਬੜਦਾ ਹੀ ਹੈ।
ਹੋਰ।
ਬਸ ਮਿੰਟ 'ਚ ਹੀ 11 ਵਜੇ ਦੇ ਪਤਾ ਲੱਗਦਾ।
ਤੁਹਾਡੇ ਤਾਂ ਫਿਰ ਮੱਝਾਂ ਗਾਈਆਂ ਖਾਸੀਆਂ ਕਰਕੇ ਤੁਹਾਨੂੰ ਤਾਂ ਬੜਾ ਕੰਮ ਰਹਿੰਦਾ।
ਹੋਰ ਇਹਦੇ ਕਰਕੇ ਕੰਮ ਵਾਲਾ ਹੋ ਜਾਂਦਾ।
ਫਿਰ ਡੈਰੀ ਵੀ ਤੁਸੀਂ ਆਪਦਾ ਆਪਦਾ ਦੁੱਧ ਪਵਾਉਣੇ ਹੋ?
ਹਾਂਜੀ, ਫਿਰ ਇਹ ਤੋਂ ਬਾਅਦ ਕਹਿੰਦੇ ਵੀ ਲੱਗ ਜਾਂਗੇ ਵੀ ਹਜੇ ਤਾਂ ਤਾਂ ਕਰਕੇ ਨਹੀਂ ਲੱਗੇ।
ਹਾਂ, ਚੱਲ ਫਿਰ ਉਹ ਆ, ਹਾਂ। ਹਾਂਜੀ ਮਾਨਤ ਜੀ, ਇਹ ਆਪਣੀ ਆਮਣੀ ਦੀ ਕੁੜੀ ਨੂੰ 3-4 ਦਿਨ ਵੱਡੀ ਆ ਹਨਾ?
ਹਾਂਜੀ।
ਉਹਦਾ ਨਾਮ ਵੀ ਮਾਨਤ ਆ।
ਫਿਰ ਇਹਨਾਂ ਦਾ ਇੱਕੋ ਜਿਹਾ ਨਾਮ ਵੀ ਇੱਕੋ ਜਿਹਾ ਹੋ ਗਿਆ।
ਮਾਨ ਤਾਂ ਉਹਦਾ ਨਾਮ ਆ ਨਾ।
ਇਹ ਬਸ ਐਤਕੀਂ ਲੱਗ ਲਾ ਲੋਗੇ ਸਕੂਲ?
ਹਾਂਜੀ ਹਾਂ, ਹੁਣ ਲਾ ਲਾਂਗੇ।
ਹੈ ਮਾਨਤ, ਕਿਹੜੇ ਸਕੂਲ 'ਚ ਲੱਗੇਗੀ ਹੈ?
ਆਕਸਫੋਰਡ ਚ ਜੀ।
ਦੱਸ ਦੇ ਪੁੱਤ।
ਚੀਮੀ, ਚੀਮੀ, ਚੀਮੀ ਆ ਕਿ ਭੀਖੀ ਆ?
ਆਕਸਫੋਰਡ।
ਉਹੀ ਇੱਥੇ ਹੈਗਾ।
ਚੀਮੇ ਹੀ ਆ ਜੀ, ਹਾਂ।
ਚੀਮੇ ਵੀ ਆ, ਇੱਕ ਇੱਧਰ ਭਿੱਖੀ ਆ ਵੀ।
ਹੈ ਕੀ ਇਹ ਨਾਲ ਕੋਈ ਸੀਗਾ ਹੈਗਾ?
ਹਾਂ, ਬੱਚੇ ਨੇ ਇਹਨਾਂ ਦੇ।
ਇਹਦੀ ਜਸ਼ਨ ਦੀ ਕੁੜੀ ਵੀ ਉਹ ਵਾਲੇ ਦੀ।
ਇਹਨਾਂ ਦੇ ਗੋਰੇ ਦੇ ਤੇ ਬਾਕੀ ਦੇ ਸਾਰੇ।
ਇਹਦੇ ਜਿਹਦੇ ਹਾਣ ਦੇ ਜਵਾਕ ਫਿਰ ਤਾਂ ਛੇਤੀ ਗਿੱਝ ਜਾਣਾ ਜਵਾਕ, ਜੇ ਕੱਲਾ ਜਾਵੇ ਫਿਰ ਗਿੱਝਾਉਣਾ ਔਖਾ ਹੋ ਜਾਂਦਾ।
ਹਾਂਜੀ ਹਾਂ। ਹਾਂ, ਇਹ ਗਾਈ ਆ ਉਹ।
ਮੈਂ ਵੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਂ ਕਦੇ ਵੀ ਸੁਖਮਨ ਤੇ ਗੁਰਮਨ ਦੇ ਵਿੱਚ ਮਹਿੰਦੀ ਮਹਿੰਦੀ ਲੱਗੀ ਜਾਂ ਮੂੰਹ ਵੀ ਮੈਂ ਕਹਿੰਦਾ ਤੁਸੀਂ ਵੀ ਲੱਗਿਆ
ਫੋਟੋ ਪਤਾ ਲੱਗ ਗਿਆ, ਫੋਟੋ ਆ ਗਈ ਨਾ, ਪਾਪਾ ਨੂੰ ਦਿਖਾ ਕੇ ਭੇਜੇ ਕਿ ਪਾਪਾ ਗਾਈ ਦੀ ਫੋਟੋ ਆ ਗਈ, ਭੱਜ ਭੱਜ।
ਨਾ, ਇਹ ਤਾਂ ਕੰਨ ਨੱਕ ਵੀ ਨੀ ਬੰਨਿਆ ਹੋਇਆ ਇਹਨਾਂ ਦਾ ਤਾਂ ਹਜੇ।
ਲੱਗਿਆ।
ਹੁਣ ਮੂਹਰੇ ਬਣਿਆਉਂਗੀ ਕੰਨ ਵੀ ਇਹਨਾਂ ਦੇ।
ਹਮ।
ਇਹ ਤਾਂ ਮੇਰੇ ਵਰਗੀ ਹੀ ਰਹਿੰਦੀਆਂ, ਟੌਰ ਸਕੀਨੀ ਨੂੰ ਤਾਂ ਸਿੰਪਲ ਜੀ ਰਹਿਣਾ ਇਸ ਤਾਂ ਮਾਵਾਂ
ਹਾਂ, ਨੱਕ ਤਾਂ ਅੱਜ ਕੱਲ੍ਹ ਕੋਈ ਬਣਾਉਂਦਾ ਨਹੀਂ।
ਹਮ।
ਧੀਆਂ। ਬਾਈ ਚਲ।
ਉਹ ਵਧੀਆ ਲੱਗਦੇ ਆ ਜਵਾਕ ਤਾਂ ਸਿੰਪਲ ਸੋਹਣੇ ਲੱਗਦੇ ਆ।
ਬਸ ਕੱਲਾ ਸੂਟਾਂ ਸੂਟਾਂ ਦਾ ਕੁੜੀਆਂ ਨੂੰ ਜ਼ਿਆਦਾ ਰਹਿੰਦਾ ਹੁੰਦਾ।
ਹਾਂ, ਸੂਟ ਤਾਂ ਇਹਨਾਂ ਨੇ ਕਈ ਕਰਵਾ ਲਏ।
ਚਲ, ਕੱਲੇ ਹੀ ਮੁੰਡਾ ਗਾ?
ਹਾਂ, ਫੌਜੀ ਹੈਗਾ।
ਇਹ ਤੁਹਾਡੀ ਕਿਸ ਕਿਹੜੀ ਹੈ?
ਇਹ ਵਿਊਵਰ ਜੀ ਵੀ ਪੁੱਛਦੇ ਹੁੰਦੇ ਨੇ ਵੀ ਸਾਡੀ ਕੀ ਚੁੱਕਿਆਂਗੇ, ਵੀ ਮੈਂ ਜੀ ਭੈਣ ਨੂੰ ਦੱਸਦੀ ਆ ਇਹਨੂੰ ਤੇ ਤੁਹਾਨੂੰ ਵੀ ਨਾਲ ਹੀ ਦੱਸ ਦਨੀ ਹੈਗੀ। ਜਿਹੜੀ ਭੂਆ ਜੀ ਹੈ ਸਾਡੇ ਪਿੰਡ ਵਾਲੇ ਨੇ ਵੀ ਕਿ ਤੁਹਾਡੀ ਪਿੰਡ 'ਚ ਭੂਆ ਕਿਵੇਂ ਲੱਗਦੀ ਹੈ, ਤੁਸੀਂ ਨਣਦਾਂ ਕਿਵੇਂ ਲੱਗਦੀ ਹੋ, ਹਨਾ।
ਹਾਂ ਹਾਂ।
ਤੇ ਇਹ ਜੀ ਸਾਡੇ ਬਾਪੂ, ਜਿਹੜੇ ਸਾਡੇ ਵੱਡੇ ਬਾਪੂ ਜੀ ਸੀਗੇ, ਉਹਨਾਂ ਦੀ ਪੱਗ ਵੱਟ ਦੋਸਤ ਦੀ ਕੁੜੀ ਸੀਗੀ, ਉਹਨਾਂ ਨੇ ਰਿਸ਼ਤਾ ਦੇ ਦਿੱਤਾ ਬਾਪੂ ਜੀ ਨੂੰ।
ਅੱਛਾ।
ਕਹਿੰਦੇ ਚਾਹੇ ਤੁਸੀਂ ਆਪ ਕਿਤੇ ਕਰਾਓ, ਚਾਹੇ ਵੀ ਤੁਹਾਨੂੰ ਦਿੱਤਾ ਇਹਦਾ ਰਿਸ਼ਤਾ, ਫਿਰ ਉਰੇ ਕਰਵਾਇਆ ਸੀ ਇਹਨਾਂ ਨੇ।
ਹਾਂ। ਅੱਛਾ।
ਤਾਂ ਕਰਕੇ ਭੂਆ ਕਹਿੰਦੇ ਆ, ਉਧਰ ਅਸੀਂ ਚਾਚਾ ਮਾਸੀ ਕਹਿੰਦੇ ਆ ਭੂਆ ਦੇ ਭਾਈ ਨੂੰ।
ਅੱਛਾ ਅੱਛਾ।
ਉਹਨੂੰ ਐ ਆ।
ਹੂੰ। ਉਹ ਆਇਆ ਹਨਾ ਵੀ ਮੁੰਡੇ ਦਾ ਵੀ ਹੋ ਜਾਂਦਾ ਰਿਸ਼ਤਾ ਵਧੀਆ ਵੀ ਚੱਲ ਨਾਲ ਦੋਨੇ ਭਰਾਵਾਂ ਦਾ ਹਨਾ।
ਤੇ ਊਂ ਵੀ ਪ੍ਰਾਹੁਣੇ ਵੀ ਇਹਨਾਂ ਦੇ ਵਧੀਆ ਕਰਦੇ ਨੇ। ਹਾਂ, ਇਹਨਾਂ ਦੇ ਭੂਆ ਦੇ ਜਮਾਈ ਨੇ ਜਿਹੜੇ, ਉਹ ਵੀ ਸਾਡਾ ਬਹੁਤ ਵਧੀਆ ਕਰਦੇ ਨੇ ਵਿਚਾਰੇ, ਜਦੋਂ ਵੀ ਆਉਂਦੇ ਨੇ ਸਰਬੀ
ਹੂੰ।
ਹਾਂ, ਸਰਬੀ ਹੋਰੀਆਂ ਤੇ ਉਹਦਾ
ਹੋਰੀ ਮਿਲ ਕੇ ਜਾਂਦੇ ਨੇ।
ਹਾਂ।
ਘਰ ਵਾਲਾ।
ਫਿਰ ਸਾਨੂੰ ਵੀ ਔੜਕਾ ਹੀ ਆਉਂਦਾ ਵੀ ਆਈਆਂ ਹੋਈਆਂ ਨੇ, ਵੀ ਸਰਬੀ ਹੋਰੀਆਂ ਆਈਆਂ ਨਹੀਂ ਹੈਗੀਆਂ, ਔੜਕਾ ਹੀ ਆਉਂਦਾ ਨੇ ਕਰਦੀਆਂ ਨੇ।
ਹਾਂ, ਸਹੀ ਗੱਲ ਹੈ।
ਬਾਕੀ ਤੈਨੂੰ ਭੈਣੇ ਮੈਂ ਤਾਂ ਮੇਰਾ ਤਾਂ ਗੁਣ ਭੁੰਲਣ ਵਾਲਾ ਹੈ ਹੀ ਨਹੀਂ।
ਨਹੀਂ, ਮੋਹ ਪਿਆਰ ਕਰਦੀਆਂ ਨੇ ਕੁੜੀਆਂ, ਹਾਂ।
ਮੇਰੇ ਤਾਂ ਕੁੜੀਆਂ ਨੂੰ ਹੱਥ ਫੜ ਕੇ ਸਰਬੀ ਤੇ ਵੀਰਪਾਲ ਨੇ ਇੰਨਾ ਮੱਥਾ ਮਾਰਿਆ।
ਲੈ ਦੇ।
ਹਾਂ, ਜੇ ਮੈਂ ਹੁਣ ਕੱਲੀ ਹੁੰਦੀ, ਸਾਰਾ ਰਾਜ ਵਗ ਜਾਂਦੀ, ਬੀਬੀ ਵਗ ਜਾਂਦੀ ਇਕੱਠ 'ਚ। ਜੇ ਮੈਂ ਕੱਲੀ ਹੁੰਦੀ, ਇਹਨਾਂ ਦੋਨਾਂ ਭੈਣਾਂ ਨੂੰ ਚੱਕ ਕੇ ਲੈ ਜਾਂਦੀ, ਕਹੇ ਤੂੰ ਕੰਮ ਕਰ ਲੈ।
ਹਾਂ। ਲੈ ਦੇਖ ਲੈ।
ਆਪ ਹੀ ਉੱਥੇ ਨਵਾਉਂਦੀਆਂ, ਆਪ ਹੀ ਇਹਨਾਂ ਦੇ ਸਿਰ ਵਾਹੁੰਦੀਆਂ, ਆਪ ਹੀ ਸਾਰਾ ਦਿਨ ਰੱਖਦੀਆਂ।
ਹੂੰ।
ਚਾਹ ਪਿਆਤੀ ਕਦੇ ਕਰਕੇ, ਦੁੱਧ ਪਿਆਤਾ ਕਦੇ, ਸਿਰ ਵਾਹਤਾ।
ਹੋਰ ਚੱਲ। ਹੂੰ।
ਆਪ ਹੱਥ ਫੜ ਫੜ ਕੇ ਲਿਖਣ ਸਿਖਾਇਆ ਭੈਣੇ, ਮੈਂ ਤਾਂ ਗੁਣ ਭੁੱਲਣ ਵਾਲਾ ਹੈ ਨਹੀਂਗਾ।
ਹਾਂ। ਹਾਂ, ਨਾ ਜਵਾਕ ਨੇ ਚੱਲ ਕੋਈ ਉਸ ਤੇ ਕਿੱਤੇ ਤੇ ਲੱਗੀਆਂ ਵਧੀਆ।
ਹਾਂ ਹਾਂ, ਮੈਂ ਕਿਉਂ ਕਹਾਂ ਵੀ ਮੇਰੇ ਤਾਂ ਕਰਿਆ ਨੀ, ਬਥੇਰਾ ਕਰਿਆ ਵੀਰਪਾਲ ਤੇ ਸਰਬੀ ਨੇ।
ਹੂੰ।
ਚੱਲ ਗੁਰਪ੍ਰੀਤ ਤਾਂ ਆਪਦੀ ਨਾਲ ਵਿਆਹ ਸੀ, ਆਮਣੀ ਨਾਲ ਵਿਆਹ ਸੀ, 2 ਮਹੀਨੇ ਬਾਅਦ ਸੀ ਉਹਨਾਂ ਦਾ ਵਿਆਹ।
ਹਾਂ। ਹੂੰ। ਹੂੰ।
ਉਹਦੇ ਨਿਆਣੀਆਂ ਤੇ ਜਦੋਂ ਪੜ੍ਹਨ ਲੱਗ ਗਏ, ਫਿਰ ਤਾਂ ਇਹਨਾਂ ਨੇ ਹੱਥ ਫੜ ਫੜ ਲਿਖਣ ਸਿਖਾਇਆ ਵਿਚਾਰੀਆਂ ਨੇ।
ਹਾਂ।
ਨਾ ਉਹ ਵਧੀਆ
ਹਾਂ
ਹੁਣ ਦੋਨੇ ਭੈਣਾਂ ਇੱਕੋ ਜਿਹੀਆਂ ਦੀਆਂ ਇਹ, ਮਾੜਾ ਕੋਈ
ਵੀਰਪਾਲ ਤਾਂ।
ਹਾਂ, ਇਹ ਹਾਂ, ਇਹਨਾਂ ਦਾ ਸਵਾ ਸਾਲ ਦੀ ਫਰਕ ਤੀ, ਤਾਂ ਹੀ ਇਹ ਮਸਾਂ ਪਾਲੀਆਂ ਭੈਣੇ, ਬਾਹਲਾ ਔਖਾ ਸੀ।
ਫਰਕ ਨਹੀਂ ਜੀ ਇਹਨਾਂ ਦਾ। ਹਾਂ।
ਇੱਕੋ ਜਿਹੇ ਜਵਾਕਾਂ ਦਾ ਹੀ ਹੋ ਜਾਂਦਾ।
ਪਹਿਲਾਂ ਤੁਹਾਡੇ ਇੱਕ ਆ, ਤੁਸੀਂ ਇੰਨੇ ਜਣੇ ਸਾਂਭਣ ਵਾਲੇ
ਹੋਰ।
ਬਾਹਲਾ ਅਸੀਂ ਚਾਰ ਤਿੰਨ ਚਾਰ ਪੰਜ ਜਾਣੇ ਉੱਪਰ ਆਂਗੇ, ਸਾਰਾ ਦਿਨ ਇੱਧਰ ਭੱਜ ਲੈਂਦੇ ਇੱਧਰ।
ਜਵਾਕ ਕਿੱਥੇ ਲੋਟ ਆਉਂਦੇ ਨੇ। ਹਾਂ, ਹੋਰ
ਕਿੰਨੇ ਟਾਈਮ ਦਾ ਫਰਕ ਆਂਟੀ ਇਹਨਾਂ ਦੋਨਾਂ ਦਾ?
ਇਹਨਾਂ ਦਾ ਸਵਾ ਸਾਲ ਦਾ ਹੀ ਆ, ਸਵਾ ਸਾਲ ਦਾ ਹੀ ਫਰਕ ਹੈ ਇਹਨਾਂ ਦਾ।
ਇਹ ਦੋਨੇ ਇਕੱਠੀਆਂ ਹੀ ਪੜ੍ਹਦੀਆਂ ਹੋਣਗੀਆਂ ਇੱਕ ਕਲਾਸ 'ਚ?
ਨਾ, ਇਹ ਸਵਾ ਸਾਲ ਫਿਰ ਮਗਰੋਂ ਲੱਗੀ ਸੀ।
ਮੈਂ ਵੀ ਆ ਗਈ ਇੱਕ ਮਿੰਟ ਮੈਂ
ਫਿਰ ਉਹ ਪਿੱਛੋਂ ਲੱਗੇ ਨਾ।
ਹਾਂਜੀ, ਇਹ ਉਹ 11ਵੀਂ ਚ ਹੈ, ਗੁਰਮਨ ਦਾ 10ਵੀਂ ਚ ਹੈ।
ਠੀਕ ਹੈ।
ਚੱਲ ਵਧੀਆ ਸਮਾਂ ਦੀਆਂ ਇਕੱਠੀਆਂ ਵਗ ਵੁਗ ਜਾਂਦੀਆਂ ਨੇ।
ਹਾਂਜੀ ਹਾਂਜੀ, ਇਹ ਤਾਂ ਹੈ।
ਇਹਨਾਂ ਨਾਲ ਹੀ ਗਿੱਝ ਗਈ ਇਹ ਸੋਨੂੰ ਆਹ। ਲੋ ਜੀ, ਇਹ ਲੱਗਦੀਆਂ ਨੇ ਤੁਹਾਨੂੰ ਸੱਸ ਨੂੰਹਾਂ ਨੇ, ਬਹੁਤ ਵਾਰੀ ਵਲੌਗ ਚ ਆਈਆਂ ਨੇ, ਮੈਂ ਤੁਹਾਨੂੰ ਆਏ ਵਲੌਗ ਦੱਸਦੀ ਆ। ਇਹ ਸੱਸ ਨੂੰਹਾਂ ਨੇ ਆਪ ਚ ਦੀ, ਇਹ ਨਣਦ ਭਰਜਾਈ ਨੇਗੀਆਂ।
ਤੇ ਜਿਵੇਂ 5 ਸਾਲ ਹੋ ਗਏ, 6 ਸਾਲ ਵਿਆਹ ਹੋਏ ਨੂੰ, ਆਪਾਂ ਕਦੇ ਨਹੀਂ ਇਹਨਾਂ ਦੇ ਘਰ 'ਚ ਐ ਫਰਕ ਜਾਂ ਸੁਣਿਆ ਹਨਾ ਵੀ ਜਾਂ ਇਹ ਨਣਦ ਭਰਜਾਈ ਲੜ ਪਈਆਂ। ਇਕੱਠੇ ਇੱਕ ਜਿੱਥੇ ਵੀ ਪ੍ਰੋਗਰਾਮ ਤੇ ਜਾਣਾ ਇਹਨਾਂ ਨੇ ਤਿੰਨਾਂ ਨੇ ਜਾਣਾ, ਵੀ ਐ ਨਹੀਂ ਹੈਗਾ ਵੀ ਜਾਂ ਨੂੰਹ ਨੂੰ ਘਰੇ ਛੱਡ ਜਾਣਗੀਆਂ ਜਾਂ ਗੈਰੀ ਨੂੰ ਘਰੇ ਛੱਡ ਜਾਣਗੀਆਂ ਜਾਂ ਭੈਣ ਆਪ ਰਹਿ ਪੂ ਘਰੇ। ਕਿੱਥੇ ਵੀ ਜਾਂਦੇ ਨੇ ਤਿੰਨਾਂ ਦੀ ਜੋੜੀ ਜਾਂਦੀ।
ਹੋਰ ਜੀ, ਸਾਨੂੰ ਪਤਾ ਨਹੀਂ ਕਿਹੜਾ ਪ੍ਰੋਗਰਾਮ ਸੀਗਾ।
ਹਾਂ।
ਇੱਕ ਬੁੜੀ ਉਹ ਜਾਣਦੀ ਨਹੀਂ ਹੋਣੀ ਜੀ ਮੈਨੂੰ ਲੱਗਦਾ।
ਹਾਂ।
ਉਹ ਕਹਿੰਦੀ ਤੁਸੀਂ ਦਰਾਣੀ ਜਠਾਣੀ ਹੋ? ਮੈਂ ਕਿਹਾ ਹਾਂਜੀ।
ਜਦੋਂ ਇੱਕੋ ਜਿੱਕੋ ਸੂਟ ਪਾਏ ਨੇ, ਕਿਉਂਕਿ ਅੱਜ ਕੱਲ੍ਹ ਹਨਾ ਸਾਰੇ ਵੀ ਅੱਗੇ ਤਾਂ ਵੀ ਆਪਾਂ ਨੂੰ ਕੁਮਾਰੀਆਂ ਕੁੜੀਆਂ ਨੂੰ ਐ ਕਹਿੰਦੇ ਵੀ ਤੁਸੀਂ ਗੂੜਾ ਕੱਪੜਾ ਨਹੀਂ ਪਾਉਣਾ ਜਾਂ ਤੁਸੀਂ ਕੋਈ ਮੇਕਅਪ ਨਹੀਂ ਕਰਨਾ।
ਹਾਂਜੀ। ਹਾਂਜੀ।
ਹੁਣ ਤਾਂ ਕੁਮਾਰੀਆਂ ਕੁੜੀਆਂ ਵੀ ਵਿਆਹੀਆਂ ਜਿੰਨਾ ਹੀ ਮੇਕਅਪ ਕਰਦੀਆਂ ਨੇਗੀਆਂ ਹਨਾ,
ਹਾਂ।
ਹਾਂਜੀ।
ਤੇ ਪਤਾ ਨਹੀਂ ਲੱਗਦਾ ਹੁਣ ਕਿਹੜੀ ਕੁੜੀ ਕੁਮਾਰੀ ਹੈ, ਕਿਹੜੀ ਵਿਆਹੀ ਹੈ।
ਅੱਜ ਕੱਲ੍ਹ ਜੀ ਕੱਪੜੇ ਹੀ ਆ।
ਹਾਂ, ਚੱਲ ਕੱਪੜੇ ਤਾਂ ਪਾਉਣੇ ਹੀ ਨੇ ਹੁਣ ਹਨਾ।
ਤਾਂ ਹੀ ਤਾਂ ਕਹਿੰਦੇ।
ਜਿਨ੍ਹਾਂ ਦੀ ਆਪ ਜੀ ਦੀ ਵਧੀਆ ਬਣਦੀ ਹੈ, ਇੱਕੋ ਜਿੱਕੋ ਜਿਹਾ ਪਾ ਲੈਂਦੀਆਂ ਨੇਗੀਆਂ ਵੀ ਅਸੀਂ ਨਣਦ ਭਰਜਾਈਆਂ ਹਨਾ, ਤੇ ਦਰਾਣੀ ਜਠਾਣੀਆਂ ਬਥੇਰਾ ਪਾ ਲੈਂਦੀਆਂ ਨੇ ਇੱਕੋ ਜਿੱਕੋ ਜਿਹਾ ਨਾ।
ਹਾਂ, ਉਹੀ ਤਾਂ ਗੱਲ ਹੈ ਜੀ। ਹਾਂ, ਇਹ ਤਾਂ ਹੁਣ ਇਹਨੂੰ 4-5 ਸਾਲ ਹੋ ਗਏ, 4 ਸਾਲ ਜਮੀ ਨਹੀਂ ਕਿਤੇ ਵੀ ਨਹੀਂ ਆਏ, ਦੋਨੇ ਨਣਦ ਭਰਜਾਈਆਂ ਆਏ ਰਹਿੰਦੀਆਂ ਨੇ।
ਹਾਂ। ਹਾਂ, ਵਧੀਆ। ਹਾਂ।
ਮੈਂ ਇਹਨਾਂ ਦਾ ਆਏ ਨਹੀਂ ਦੇਖਿਆ, ਹੱਸਦੀਆਂ ਦੇ ਹੱਸਦੀਆਂ ਹੱਸਦੀਆਂ, ਮੇਰੇ ਨਾਲ ਵੀ ਹੱਸਦੀਆਂ ਨੇ ਸਾਰਾ ਦਿਨ।
ਹਾਂ ਹਾਂ, ਇਹ ਗੈਰੀ ਨੂੰ ਤਾਂ ਹੁਣ ਤੋਰਦਾ, ਗੈਰੀ ਨੂੰ ਤਾਂ ਵਿਆਹ ਕੇ ਤੋਰਦਾ, ਕਹਿੰਦਾ ਨੂੰਹ ਹੀ ਕੰਮ ਆਊਗੀ, ਨੂੰਹ ਨੇ ਰੋਟੀਆਂ ਦੇਣੀਆਂ ਨੇ, ਗੈਰੀ ਨੇ ਥੋੜੂ ਦੇਣੀਆਂ ਨੇ ਆ ਕੇ।
ਹਾਂ, ਮੇਰੇ ਹਾਂ, ਨਹੀਂ ਆਏ ਜਮੀ ਨਹੀਂ ਫਰਕ।
ਹਾਂ, ਤਾਂ ਹੀ ਤਾਂ ਕਹਿਣੇ
ਹਾਂ, ਤਾਂ ਹੀ ਤਾਂ ਕਹਿੰਦੇ ਹੈਗੇ।
ਇੱਕ ਤਾਂ ਵੀ ਉਹ ਗੱਡੀ 'ਚ ਧਰ ਦੇ।
ਕੀ ਕਰਦੀ ਬੇਟੀ?
ਲੈ ਗਈ ਸੀ ਚੱਕ ਉੱਧਰ।
ਮੁੰਡਾ ਵਿਚਾਰਾ ਸੇਵਾ ਤੇ ਲੱਗਿਆ ਹੋਇਆ।
ਹੈ?
ਉੱਧਰ ਲੈ ਗਈ ਸੀ ਆ ਕੇ।
ਅੱਛਾ।
ਉਹ ਆਉਂਦੇ ਨੇਗੇ, ਫੜਨਾ ਡੌਗ ਵਾਲਾ ਆਉਣਾ।
ਅੱਛਾ।
ਇੱਕ ਸ਼ੂਗਰ ਵਾਲੀ ਗੋਲੀ ਦੇ ਦੇ ਡੈਡੀ।
ਅੱਛਾ।
ਚਾਹ ਸਾਡੇ ਬਾਅਦ ਚ ਨਾ ਕਰੋ, ਤੂੰ ਹੁਣ ਲੰਗਰ ਛਕ ਕੇ ਆਇਆ ਜਿਵੇਂ ਚਾਹ ਨੀ।
ਨਾ ਕੋਈ ਗੱਲ ਨਹੀਂ, ਫੇਰ ਵੀ ਆਹ ਖਾਧੀ ਹੈਗੀ ਆਪਾਂ, ਖੀਰ ਖਾਧੀ ਹੈ, ਨੇਸਤੀ ਹੋਊਗੀ ਫਿਰ।
ਅੱਗੇ ਮੰਮੀ ਆ ਕੇ ਕਹਿੰਦੇ ਕਹਿੰਦੇ ਆਰਾਮ ਕਰ ਲਓ, ਮੈਂ ਆਪਣੇ ਖੀਰ ਖਾਧੀ ਹੋਈ ਐ, ਨਹੀਂ ਪਤਾ ਨੀਂਦ ਆ ਜਾਏ।
ਗੁਰਦੁਆਰੇ ਖੀਰ ਖਾਧੀ, ਸਵਾਦ ਵਾਲੀ ਲੱਗੀ ਨਾ ਖੀਰ।
ਹੋਰ ਹਾਂ, ਸਵਾਦ ਬਹੁਤ ਸੀ।
ਮੈਂ ਤਾਂ ਖੰਘ ਸੀ, ਮੈਂ ਤਾਂ ਵੀ ਖਾ ਲਈ।
ਖੜ ਜਾ।
ਮਹਾ ਲੰਗਰ ਵਾਲੀ ਚੀਜ਼ ਖਾ ਕੇ ਖਬਰ ਹਟ ਹੀ ਜਾਵੇ।
ਨਹੀਂ, ਇਹ ਚੀਜ਼ ਐ ਹੁੰਦੀ ਹੈ ਜੀ, ਕਈ ਵਾਰ ਆਪਾਂ ਨਾ ਕਹਿ
ਹਾਂ। ਹਾਂ, ਜਿਹੀ ਚੀਜ਼ ਹੁੰਦੀ ਆ, ਮੈਂ ਲੰਗਰ ਚ ਛੱਡਦੀ ਨਹੀਂ ਹੁੰਦੀ, ਚਾਹੇ ਕਿੰਨੀ ਬਿਮਾਰ ਆ, ਮੈਨੂੰ ਹੈਗਾ ਕੀ ਤਾਂ ਠੀਕ ਹੋ ਜੂ।
ਗਗਨ ਕਹਿਣਗੇ ਜੇ ਆਪਾਂ ਬਿਮਾਰ ਆ, ਜਿਹੜੀ ਚੀਜ਼ ਨੂੰ ਆਪਣਾ ਜੀ ਕਰਦਾ ਉਹ ਚੀਜ਼ ਖਾਇਆ ਕਰੋ, ਕਈ ਵਾਰੀ ਬੰਦਾ ਠੀਕ ਹੋ
ਉਹ ਚੀਜ਼ ਨਾਲ ਆਪਾਂ ਠੀਕ ਹੋ ਜਾਂਦੇ
ਹਾਂ,
ਜਾਂਦਾ ਕਹਿੰਦੇ।
ਆ।
ਹੋਰ ਤੇ ਮੇਰੀ ਭੈਣ ਗੱਲਾਂ ਕਰਦੀ ਸੀ, ਕਹਿੰਦੀ ਨਾ ਮੇਰੀ ਨਣਦ ਨੂੰ ਵੀ ਉਹ ਨਹੀਂ ਹਟੀ ਖੰਘ, ਕਹਿੰਦੀ ਪ੍ਰੋਗਰਾਮ ਵੀ ਬਾਹਲੇ, ਕਹਿੰਦੀ ਉਹ ਕਹਿੰਦੀ ਹੈ ਭੈਣੇ ਮੈਂ ਤਾਂ ਕਹਿੰਦੀ ਦਹੀਂ ਨਾਲ ਜਲੇਬੀ ਖਾ ਲਈ, ਕਹਿੰਦੀ ਮੁੜ ਕੇ ਮੈਨੂੰ ਖੰਘ ਨਹੀਂ ਛਿੜੀ।
ਹੋਰ ਐ ਨੀ
ਹਾਂ, ਮੈਂ ਕਿਹਾ ਆਪਾਂ ਕਹਿੰਦੇ ਨੇ ਵੀ ਦਹੀਂ ਨਾਲ, ਕਹਿੰਦੀ ਮੈਨੂੰ ਮੁੜ ਕੇ ਖੰਘ ਨਹੀਂ ਛਿੜੀ, ਮੈਂ ਅਖੰਡ ਪਾਠ ਵੀ ਦਹੀਂ ਨਾਲ ਜਲੇਬੀ ਖਾ ਲਈ, ਕਹਿੰਦੀ ਮੈਨੂੰ ਮੁੜ ਕੇ ਖੰਘ ਨਹੀਂ ਛਿੜੀ ਕੋਈ।
ਇਹੋ ਜਿਹਾ ਆਪਾਂ
ਫਿਰ ਮੈਨੂੰ ਐ ਹੋਇਆ ਵੀ ਹਨਾ ਜਦੋਂ ਲੰਗਰ ਵਾਲੀ ਚੀਜ਼ ਹੁੰਦੀ ਹੈ, ਨਹੀਂ ਪਤਾ ਹੁੰਦਾ, ਬਾਣੀ ਪੜ੍ਹੀ ਹੁੰਦੀ ਹੈ।
ਕਈ ਵਾਰ ਪਤਾ ਨਹੀਂ ਹੁੰਦਾ ਜੀ।
ਘਰੇ ਤਾਂ ਆਪਾਂ ਦੀ ਸੁਰਤੀ ਸੌ ਥਾਵੇਂ ਹੁੰਦੀ ਹੈ ਜਦੋਂ ਆਪਾਂ ਖਾਣਾ ਪੀਣਾ ਬਣਾਉਣੇ ਆ ਹਨਾ, ਲੰਗਰ 'ਚ ਫਿਰ ਵੀ ਬਾਣੀ ਪੜ੍ਹੀ ਹੁੰਦੀ ਹੈਗੀ। ਤੂੰ ਵੀ ਲਵਾ ਲੈਣੀ ਮਾਰ ਤੇ ਮਹਿੰਦੀ ਹੈ।
ਇਹ ਤਾਂ ਵਾਧੂ ਲਵਾਉਂਦੀ।
ਉਹਨਾਂ ਦੇ ਘਰੋਂ ਬਹੁਤ ਟਾਈਮ ਹੋ ਗਿਆ ਆਇਆਂ ਨੂੰ। ਸੁਖਮਨ ਹੋਰਾਂ ਦੀ ਮਹਿੰਦੀ ਵੀ ਸੁੱਕ ਗਈ ਆ ਤੇ ਦਿਖਾਈ ਸੁਖਮਨ। ਸੁਖਮਨ ਨੇ ਲਾ ਵੀ ਦਿੱਤੀ ਕਿਉਂਕਿ ਟਿਊਸ਼ਨ ਤੇ ਜਾਣਾ ਇਹਨਾਂ ਨੇ। ਗੁਰਮਨ, ਤੂੰ ਦਿਖਾਈ ਆਪਦਾ ਹੱਥ। ਗੁਰਮਨ ਨੇ ਨੀ ਲਾਹੀ ਹਜੇ।
ਤੇ ਬੀਬੀ ਕੁੱਟਦੀ ਹੈ ਚਟਣੀ, ਤੇ ਉਧਰ ਮੈਂ ਲਾਈ ਹੈਗੀ ਮਲਾਈ ਚ ਮਧਾਣੀ, ਤੇ ਕਿਉਂਕਿ ਘਿਓ ਬਣਾਵਾਂਗੇ ਆਪਾਂ ਹਨਾ, ਫਿਰ ਕਈ ਦਿਨ ਟਾਈਮ ਨਹੀਂ ਲੱਗਣਾ। ਕੱਲ ਤੋਂ ਆਪਾਂ ਵਿਆਹ ਵਾਲਿਆਂ ਦੇ 2 ਦਿਨ। ਤੇ ਆਪਾਂ ਕਰਦੇ ਆਂ ਜੀ ਵੀਡੀਓ the and, ਕਿਉਂਕਿ ਹੁਣ ਮੱਝਾਂ ਮੁੱਝਾਂ ਬੰਨਣ ਦਾ ਟਾਈਮ ਹੋਇਆ ਪਿਆ ਨਾ। ਮੈਂ ਘਿਓ ਵੀ ਬਣਾ ਕੇ ਉਹ ਕਰਦਾ, ਮੱਖਣੀ ਕੱਢ ਕੁੱਢ ਕੇ ਬਣਾ ਲਾ ਘਿਓ ਤੇ ਮਧਾਣੀ ਪੂੰਝ ਕੇ। ਆਪਾਂ ਮਿਲਾਂਗੇ ਕੱਲ ਨੂੰ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।